ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਬਰੋਜ ਫੈਕਟਰੀ ਨੇ ਜਿਹੜਾ ਪ੍ਰਦੂਸ਼ਣ ਫੈਲਾਇਆ ਸੀ, ਗੰਦਾ ਪਾਣੀ ਧਰਤੀ ਥੱਲੇ ਪਾਇਆ ਸੀ, ਉਹਦੇ ਵਿਰੁੱਧ ਮੋਰਚਾ ਲੱਗੇ ਨੂੰ ਅੱਜ ਤਿੰਨ ਸਾਲ ਹੋ ਗਏ ਆ, ਚੌਥਾ ਸਾਲ ਅੱਜ ਚੜ੍ਹ ਪਿਆ ਵਾ। ਤੇ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ, ਸੰਗਤਾਂ ਵੱਡੀ ਗਿਣਤੀ ਚ ਆਈਆਂ ਵਾ। ਪਰ ਮੀਂਹ ਪਿਆ, ਪਰਮੇਸ਼ਰ ਪਾਇਆ, ਜੀਅ ਜੰਤ ਸਭ ਸੁਖੀ ਵਸਾਇਆ। ਕੁਦਰਤ ਆ ਰਹੀ ਹੈ ਬਾਰ-ਬਾਰ ਪਾਣੀ ਨੂੰ ਸੋਧਣ ਵਾਸਤੇ, ਪਾਣੀ ਨੂੰ ਸਹੀ ਕਰਨ ਵਾਸਤੇ, ਪਰ ਸਾਡੀਆਂ ਸਰਕਾਰਾਂ, ਸਾਡੀ ਮੈਨੇਜਮੈਂਟ ਇਹ ਪਾਣੀ ਨੂੰ ਪ੍ਰਦੂਸ਼ਣ ਕਰਨ ਤੇ ਲੱਗੀਆਂ ਹੋਈਆਂ ਵਾ। ਸੋ ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੀਆਂ ਫੈਕਟਰੀਆਂ ਜਿਹੜੀਆਂ ਲੋਕਾਂ ਦੀ ਜਾਨ ਮਾਲ ਦੇ ਨਾਲ ਖੇਡ ਰਹੀਆਂ ਵਾ, ਇਹਨਾਂ ਨੂੰ ਫੌਰਨ ਬੰਦ ਕਰਕੇ ਤੇ ਆਹ ਜਿਹੜੇ ਲੰਮੇ ਦਾਅ ਦੇ ਚੱਲਦੇ ਧਰਨੇ ਆ, ਇਹਨਾਂ ਨੂੰ ਸਮਾਪਤ ਕਰਨ ਵਾਲੇ ਬੰਨੇ ਜਾਣਾ ਚਾਹੀਦਾ, ਨਾ ਕਿ ਕਾਰਪੋਰੇਟ ਦੇ ਆਖੇ ਪੂਲਿੰਗ ਐਕਟ ਪਾਲਿਸੀ ਨੂੰ ਲਾਗੂ ਕਰਦਿਆਂ ਜ਼ਮੀਨ ਖੋਹ ਕੇ ਜਾਂ ਚਿੱਪ ਵਾਲੇ ਮੀਟਰ ਲਾ ਕੇ ਲੋਕਾਂ ਨੂੰ ਹੋਰ ਸੰਕਟ ਦੇ ਵਿੱਚ ਪਾਉਣਾ, ਇਹ ਸਰਕਾਰ ਕਰ ਰਹੀ ਆ ਮੌਜੂਦਾ। ਸੋ ਇਹਦੇ ਤੇ ਹਰੇਕ ਜਥੇਬੰਦੀ ਨੂੰ, ਹਰੇਕ ਧਾਰਮਿਕ ਪਾਰਟੀ ਨੂੰ, ਹਰੇਕ ਰਾਜਨੀਤਿਕ ਪਾਰਟੀ ਨੂੰ ਬੜੀ ਬੇਬਾਕੀ ਨਾਲ ਬੋਲਣ ਦੀ ਲੋੜ ਵਾ ਵੀ ਆਪਾਂ ਆਓ ਧਰਤੀ, ਹਵਾ ਤੇ ਪਾਣੀ ਤਕੜੇ ਹੋ ਕੇ ਬਚਾਈਏ, ਤਾਂ ਜੋ ਸਾਡੀਆਂ ਆਉਣ ਵਾਲੇ ਸਮੇਂ ਦੇ ਨਸਲਾਂ ਤੇ ਫਸਲਾਂ ਕਾਇਮ ਰਹਿ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ ਜੀ।